ਸੋ DSP dev ਦੋ ਦੇਖ ਕੇ ਅਸੀਂ ਜਦੋਂ ਬਾਹਰ ਨਿਕਲੇ, ਇੱਕ ਬਹੁਤ ਹੀ ਖੂਬਸੂਰਤ ਕਿਰਦਾਰ ਜਿਹੜਾ ਸਾਨੂੰ ਪੀਹੂ ਦਾ ਉਹ ਦੇਖਣ ਨੂੰ ਮਿਲਿਆ ਸੀ DSP dev ਦੇ ਦੋ ਦੇ ਵਿੱਚ। ਸੋ ਅ, ਸਾਡੇ ਨਾਲ ਬੈਠੀ ਹੈ ਪੀਹੂ। ਪਹਿਲਾਂ ਤਾਂ ਇਹਨੂੰ ਮੁਬਾਰਕਾਂ ਦਵਾਂਗੇ ਕਿਉਂਕਿ ਬਹੁਤ ਹੀ ਜਿਹੜੀ ਇਹਦੀ ਅਦਾਕਾਰੀ ਸੀ ਫਿਲਮ ਦੇ ਵਿੱਚ, ਬਹੁਤ ਹੀ ਵਧੀਆ ਲੱਗੀ ਸਾਨੂੰ।
Thank you ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਕਿਵੇਂ ਲੱਗਿਆ ਮੇਰੀ ਮੂਵੀ ਦੇਖ ਕੇ?
ਮੈਨੂੰ ਤਾਂ ਬਹੁਤ ਸੋਹਣੀ ਲੱਗੀ। ਮੈਨੂੰ ਤੁਸੀਂ ਅੱਜ ਪਿਆਰੇ ਹੀ ਬੜੇ ਲੱਗ ਰਹੇ ਹੋ।
Thank you ਜੀ, ਕਿਉਂਕਿ ਮੇਰੀ ਮੰਮੀ ਨੇ ਰੈਡੀ ਮੈਨੂੰ ਕੀਤਾ ਹੈ ਨਾ।
ਉਹ ਕੀ ਬਾਤ ਹੈ। ਅੱਛਾ, ਇਹ ਜਿਹੜਾ ਸੂਟ ਦੀ ਸਿਲੈਕਸ਼ਨ ਸੀ, ਕਿਹਦੀ ਸੀ ਇਹ?
ਮੰਮੀ ਦੀ।
ਮੰਮੀ ਦੀ।
ਸਭ ਕੁਝ ਮੰਮੀ ਦਾ ਹੀ ਹੁੰਦਾ।
ਸਭ ਕੁਝ। ਅੱਛਾ, ਐਕਟਿੰਗ ਕਿਹਦੀ ਸੀ ਫਿਰ?
ਐਕਟਿੰਗ ਮੇਰੀ ਸੀ।
ਐਕਟਿੰਗ। ਅੱਛਾ, ਐਕਟਿੰਗ ਕਰਕੇ ਕਿਵੇਂ ਲੱਗਿਆ ਪਹਿਲਾਂ ਤਾਂ ਇਹ ਦੱਸੋ।
ਬਹੁਤ ਵਧੀਆ।
ਬਹੁਤ ਵਧੀਆ। ਕਿੰਨਾ ਕੁ ਇੰਜੋਏ ਕੀਤਾ ਤੁਸੀਂ ਜਦੋਂ ਫਿਲਮ ਦੇ ਵਿੱਚ ਐਕਟਿੰਗ ਕਰ ਰਹੇ ਸੀ?
ਮੈਂ ਤਾਂ ਬਹੁਤ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਨਾ ਜਿਹੜੇ ਟੀਮਸ ਟੀਮ ਮੈਂਬਰ ਸੀ, ਉਹ ਚ ਬੱਚੇ ਸੀ, ਮੇਰੇ ਫਰੈਂਡ ਸੀਗੇ ਤੇ ਮੈਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਆਹ ਦੋਨੋਂ ਵੀ ਸੀਗੇ ਮੇਰੇ ਨਾਲ ਨਾਲ ਆ ਮੇਰੀ ਬੈਸਟ ਫਰੈਂਡਸ ਹੈਗੀ ਹੈ ਤੇ ਮੈਂ ਇਹਨਾਂ ਨਾਲ ਖੇਡ ਖੇਡ ਕੇ ਪਾਗਲ ਹੀ ਹੋ ਗਈ ਸੀ। ਮੈਨੂੰ ਇੰਨਾ ਮਜ਼ਾ ਆਇਆ ਸੀ।
ਹਮ। ਅੱਛਾ, ਤੁਹਾਡੀਆਂ ਅੱਖਾਂ ਇੰਨੀਆਂ ਪਿਆਰੀਆਂ ਏ, ਜਦੋਂ ਅ, ਦੇਵ ਸਰ ਜਾਂ ਸ਼ਰੂਤੀ ਮੈਮ ਤੁਹਾਨੂੰ ਦੇਖਦੇ ਹੋਣਗੇ ਤਾਂ ਕੀ ਕਹਿੰਦੇ ਹੋਣੇ ਤੁਹਾਡੇ ਬਾਰੇ? ਤੁਹਾਡੀਆਂ ਅੱਖਾਂ ਬਾਰੇ ਕਦੀ ਉਹਨਾਂ ਨੇ ਕੋਈ ਕੰਪਲੀਮੈਂਟ ਦਿੱਤਾ?
ਪਤਾ ਨਹੀਂ।
ਪਤਾ ਨਹੀਂ। ਤੁਸੀਂ ਇੰਨੇ ਕਿਊਟ ਹੋ, ਤੁਹਾਨੂੰ ਕੋਈ ਤਾਂ ਕੰਪਲੀਮੈਂਟ ਮਿਲਿਆ ਹੋਊਗਾ ਇਹਨਾਂ ਦੋਨਾਂ ਤੋਂ।
ਹਾਂਜੀ।
ਕਿਹੜਾ ਕੰਪਲੀਮੈਂਟ ਮਿਲਿਆ ਸੀ?
ਹੁਣ ਮੈਂ ਭੁੱਲ ਗਈ।
ਹੈ?
ਭੁੱਲ ਗਈ ਮੈਂ, ਬਟ ਦਿੱਤਾ ਤਾਂ ਸੀ, ਬਟ ਮੈਂ ਭੁੱਲ ਗਈ।
ਨਹੀਂ ਯਾਰ, ਐਡੀ ਛੇਤੀ ਨਹੀਂ ਸੀ ਭੁੱਲਣਾ, ਯਾਦ ਕਰਨਾ ਚਾਹੀਦਾ ਸੀ ਨਾ।
ਇੰਨੇ ਪਹਿਲੇ ਦੀ ਆ ਮੂਵੀ ਮੂਵੀ ਸ਼ੂਟਿੰਗ ਕੀਤੀ ਹੈ ਤੇ ਮੈਨੂੰ ਯਾਦ ਥੋੜੀ ਨਾ ਹੋਊਗਾ।
ਅੱਛਾ, ਨਹੀਂ ਯਾਦ ਹੈਗਾ ਫਿਰ। ਨਹੀਂ, ਆਪਾਂ ਅੱਗੇ ਤੋਂ ਯਾਦ ਰੱਖਣਾ। ਅੱਛਾ, ਇਹ ਦੱਸੋ, ਜਦੋਂ ਸ਼ੂਟਿੰਗ ਵੇਲੇ ਤੁਹਾਨੂੰ ਅ, ਕੋਈ ਵੀ ਸਕ੍ਰਿਪਟ ਮਿਲਦੀ ਸੀ, ਕੋਈ ਵੀ ਡਾਇਲੋਗ ਮਿਲਦਾ ਸੀ, ਉਹ ਯਾਦ ਕਰਨਾ ਕਿੰਨਾ ਕੁ ਔਖਾ ਲੱਗਦਾ ਸੀ?
ਨਹੀਂ, ਮੇਰੇ ਲਈ ਤਾਂ ਈਜ਼ੀ ਸੀਗਾ, ਬਹੁਤ ਈਜ਼ੀ ਸੀਗਾ।
ਈਜ਼ੀ ਸੀ। ਅੱਛਾ, ਪਹਿਲਾਂ ਵੀ ਕੋਈ ਫਿਲਮਾਂ 'ਚ ਕੰਮ ਕੀਤਾ?
ਨਹੀਂ, ਆ ਮੇਰੀ ਫਸਟ ਮੂਵੀ ਸੀ। ਹੁਣ ਮੈਨੂੰ ਮੂਵੀ ਆਂਦੀ ਵੀ ਹੈ, ਹਲੇ ਮੈਂ ਜਵਾਕ ਮੂਵੀ ਕਰਕੇ ਹੀ ਹਟੀ ਹਾਂ। ਨਾਲੇ ਮੈਨੂੰ ਹਲੇ ਚਾਲੀ ਦਿਨ ਆ ਗਈ, ਚਾਲੀ ਦਿਨ ਹਲੇ ਬਣਦੀ ਵੀ ਹੈ।
ਬਣਦੀ ਪਈ ਹੈ। ਤੁਹਾਨੂੰ ਲੱਗਦਾ ਕਿ DSP dev ਦੋ ਦੇ ਵਿੱਚ ਜਦੋਂ ਤੁਸੀਂ ਕੰਮ ਕੀਤਾ ਹੈ, ਇੰਨਾ ਵਧੀਆ ਤੁਸੀਂ ਅ, ਜਿਹੜੇ ਆਪਣੀ ਅਦਾਕਾਰੀ ਦਿਖਾਈ ਹੈ, ਉਹਨੂੰ ਲੈ ਕੇ ਤੁਹਾਨੂੰ ਹੋਰ ਫਿਲਮਾਂ ਦੀ ਜਿਹੜੀ ਡਿਮਾਂਡ ਆ ਰਹੀ ਹੈ?
ਮੈਨੂੰ ਤਾਂ ਬਹੁਤ ਵਧੀਆ ਲੱਗ ਰਿਹਾ ਐਕਟਿੰਗ ਐਕਟਿੰਗ ਕਰਕੇ। ਤੁਹਾਨੂੰ ਕਿੱਦਾਂ ਲੱਗਦਾ ਹੈ?
ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਮੈਨੂੰ ਕੋਈ ਐਕਟਿੰਗ ਹੀ ਨਹੀਂ ਕਰਵਾਉਂਦਾ ਹੈਗਾ। ਮੇਰੇ ਤੋਂ ਕੋਈ ਹਨਾ।
ਓ, ਕਿੰਨੀ ਬੁਰੀ ਗੱਲ ਹੈ। ਵੈਸੇ ਤੁਸੀਂ ਆ ਸਹੀ ਕੰਮ ਕਰਦੇ ਪਏ ਹੋ।
ਇਹ ਸਹੀ ਹੈ।
ਆ ਤੁਸੀਂ ਵੀ ਤਾਂ ਐਕਟਿੰਗ ਹੀ ਕਰਦੇ ਪਏ ਹੋ ਹੁਣ।
ਅੱਛਾ, ਐਕਟਿੰਗ ਕਰ ਰਹੀ ਹਾਂ ਮੈਂ?
ਹਾਂਜੀ।
ਕਿਹਨੇ ਕਿਹਾ ਮੈਂ ਐਕਟਿੰਗ ਕਰ ਰਹੀ ਹਾਂ?
ਐਕਟਿੰਗ ਹੀ ਤਾਂ ਕਰ ਰਹੇ ਹੋ।
ਐਕਟਿੰਗ ਕਰ ਰਹੀ ਹਾਂ। ਅੱਛਾ, ਮੈਂ ਮੇਰੀ ਅੱਛਾ ਕਿਹੜੀ ਐਕਟਿੰਗ ਤੁਹਾਨੂੰ ਜ਼ਿਆਦਾ ਵਧੀਆ ਲੱਗੀ ਹੈ?
ਆਈ ਵਾਲੀ।
ਆਹੀ ਵਾਲੀ। ਅੱਛਾ, ਮੇਰੇ ਵਾਂਗ ਬੋਲ ਕੇ ਦਿਖਾਓ ਫਿਰ।
ਉਹ ਆਵਾਜ਼ ਸੇਮ ਨਹੀਂ ਹੈਗੀ, ਦੇਖੀ।
ਆਵਾਜ਼ ਨਾ ਆਵੇ, ਵੈਸੇ ਬੋਲ ਕੇ ਦਿਖਾ ਦਿਓ।
ਅਹ, ਬੋਲ ਹੀ ਨਹੀਂ ਸਕਦੀ ਹੁਣ ਮੈਂ।
ਅੱਛਾ, ਤੁਸੀਂ ਇੰਨੀ ਸੋਹਣੀ ਪੰਜਾਬੀ ਬੋਲਦੇ ਹੋ, ਘਰ ਵਿੱਚ ਕੌਣ ਬੋਲਦਾ ਇੰਨੀ ਸੋਹਣੀ ਪੰਜਾਬੀ?
ਸਾਰੇ ਬੋਲਦੇ ਨੇ, ਇਸ ਲਈ ਤਾਂ ਮੈਨੂੰ ਆਂਦੀ ਪੰਜਾਬੀ।
ਸਾਰੇ ਪੰਜਾਬੀ। ਓ ਮਾਈ ਗॉड। ਅੱਛਾ, ਸਕੂਲ ਦੇ ਵਿੱਚ ਕਿਹੜੀ ਲੈਂਗੁਏਜ ਯੂਜ਼ ਕੀਤੀ ਜਾਂਦੀ ਹੈ ਜ਼ਿਆਦਾ?
ਹਿੰਦੀ ਕੀਤੀ ਜਾਂਦੀ ਹੈ, ਬਟ ਮੈਂ ਵਿੱਚੇ ਵਿੱਚੇ ਮੈਮ ਦੇ ਨਾਲ, ਨਾਲੇ ਫ੍ਰੀ ਪੀਰੀਅਡ 'ਚ ਆਪਣੇ ਦੋਸਤਾਂ ਦੇ ਨਾਲ ਪੰਜਾਬੀ ਵੀ ਬੋਲ ਲੈਂਦੀ ਹਾਂ ਥੋੜ੍ਹੀ ਥੋੜ੍ਹੀ।
ਕਦੇ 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 ਏਦਾਂ ਹੋਇਆ ਕਿ ਜਦੋਂ ਤੁਸੀਂ ਪੰਜਾਬੀ ਬੋਲਦੇ ਹੋ ਤਾਂ ਉਹਨੂੰ ਕਹਿੰਦੇ, ਯਾਰ ਪੰਜਾਬੀ ਚ ਨਾ ਗੱਲ ਕਰ, ਸਾਨੂੰ ਪੰਜਾਬੀ ਨਹੀਂ ਸਮਝ ਆਉਂਦੀ?
ਆਹੋ।
ਆਹੋ, ਏਦਾਂ ਹੁੰਦਾ ਨਾ। ਇਹ ਕਿਉਂ ਹੁੰਦਾ ਯਾਰ? ਸਾਡੀ ਪੰਜਾਬੀ ਜਿਹੜੀ ਮਾਂ ਬੋਲੀ ਇੰਨੀ ਵਧੀਆ ਹੈ ਨਾ, ਹਮੇਸ਼ਾ ਜਿਹੜੇ ਵੀ ਬੋਲਦੇ ਆ ਸਭ ਵਧੀਆ ਹੀ ਬੋਲਦੇ ਆ ਨਾ।
ਮੈਨੂੰ ਤਾਂ ਪੰਜਾਬੀ ਬਹੁਤ ਵਧੀਆ ਲੱਗਦੀ ਹੈ।
ਫਿਰ ਕਿਉਂ ਵਧੀਆ ਲੱਗਦੀ ਹੈ? ਅੱਛਾ, ਤੁਹਾਡੇ ਜਿਹੜੇ ਜਿੰਨੇ ਵੀ ਯਾਰ ਦੋਸਤ ਹੈ, ਫਰੈਂਡ ਸਰਕਲ ਹੈ, ਉਹ ਜ਼ਿਆਦਾਤਰ ਪੰਜਾਬੀ ਬੋਲਦੇ ਆ ਜਾਂ ਹਿੰਦੀ ਬੋਲਦੇ ਆ?
ਹਿੰਦੀ।
ਹਿੰਦੀ ਬੋਲਦੇ ਆ। ਫਿਰ ਤੁਸੀਂ ਉਹਨਾਂ ਨੂੰ ਆਪਣਾ ਪੰਜਾਬੀ ਦੇ ਵਿੱਚ ਕਦੇ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਕੁਝ ਸਿਖਾਉਣਾ ਉਹਨਾਂ ਨੂੰ?
ਉਹੀ ਤਾਂ ਮੈਂ ਉਹੀ ਬੋਲਦੀ ਹਾਂ, ਬਟ ਕਹਿੰਦੇ ਨਹੀਂ, ਇਹ ਤੂੰ ਰਹਿਣ ਦੇ, ਅਸੀਂ ਸਕੂਲ ਆਇਆ ਤਾਂ ਹਿੰਦੀ ਬੋਲ।
ਓ ਮਾਈ ਗॉड। ਨਹੀਂ, ਕਦੇ ਕੋਸ਼ਿਸ਼ ਕੀਤੀ ਹੈ ਕਿ ਸਿਖਾਇਆ ਕਰਾਂ ਕੋਈ ਵਰਡ? ਕਈ ਵਾਰ ਹੁੰਦੇ ਆ ਨਾ ਕਿ ਜਿਹੜੇ ਤੁਸੀਂ ਸਿਖਾਣੇ ਹੁੰਦੇ ਆ ਬੱਚਿਆਂ ਨੂੰ।
ਮੈਂ ਮੇਰੀ ਇੱਕ ਫਰੈਂਡ ਹੈਗੀ ਪ੍ਰੀਸ਼ਾ, ਉਹ ਵੀ ਮੇਰੇ ਨਾਲ ਰੀਲਾਂ 'ਚ ਹੈ- ਹੁੰਦੀ ਹੈ।
ਹਮ ਹਮ।
ਅਹ ਜਿੱਦਾਂ ਕਿ ਇੱਕ ਮੇਰੀ ਰੀਲ ਆਈ ਸੀ, ਉਹ 'ਚ ਮੇਰੇ ਨਾਲ ਸੀਗੀ, ਪੰਜਾਬੀ ਬੋਲਦੀ ਪਈ ਸੀ। ਦੇਖੋ, ਤੁਸੀਂ ਪਹਿਲੇ ਮੈਨੂੰ ਰੀਲਾਂ 'ਚ ਦੇਖਿਆ ਸੀ, ਹੁਣ ਤੁਸੀਂ ਮੈਨੂੰ ਸਿਨੇਮੇ 'ਚ, ਮੂਵੀ 'ਚ ਦੇਖੋਗੇ।
ਹਾਂ, ਸਹੀ ਗੱਲ ਹੈ ਯਾਰ। ਮੈਂ ਤਾਂ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਪੀਹੂ ਹੈ, ਉਹ ਇੰਨੀਆਂ ਵੱਡੀਆਂ ਅ, ਤਰੱਕੀਆਂ ਕਰੇ, ਹਮੇਸ਼ਾ ਹੀ ਅਸੀਂ ਉਹਦੀ ਇੰਟਰਵਿਊ ਕਰੀਏ, ਕਿਉਂਕਿ ਜਿਹੜੀ ਪੀਹੂ ਵੈਸੇ ਵੀ ਬੜੀ ਸਮਾਰਟ ਹੈ ਔਰ ਸਵੀਟ ਔਰ ਪੰਜਾਬੀ ਖਾਸ ਕਰ ਜਿਹੜੀ ਬਹੁਤ ਵਧੀਆ ਬੋਲ ਰਹੀ ਹੈ, ਹਨਾ? ਅੱਛਾ ਪੀਹੂ, ਹੈ ਕਿੰਨੇ ਸਾਲਾਂ ਦੇ ਹੋ ਤੁਸੀਂ?
ਅੱਠ।
ਅੱਠ ਸਾਲਾਂ ਦੇ। ਅੱਠ ਸਾਲਾਂ ਦੇ ਵਿੱਚ ਇੰਨਾ ਤੁਹਾਡੇ 'ਚ ਟੈਲੈਂਟ ਆਇਆ ਕਿਵੇਂ ਹੈ? ਕਿੱਥੋਂ ਸਿੱਖਿਆ ਹੈ ਤੁਸੀਂ?
ਮੈਨੂੰ ਐਨਰਜੀ ਆਉਂਦੀ ਹੈ, ਮੈਂ ਕੁਛ ਵੀ ਖਾਣਾ, ਮੈਨੂੰ ਐਵੇਂ ਐਨਰਜੀ ਆ ਜਾਂਦੀ।
ਐਨਰਜੀ ਆ ਜਾਂਦੀ ਹੈ। ਅੱਛਾ, ਜੇ ਮੈਂ ਕਹਾਂ ਕੋਈ ਵੀ ਡਾਇਲੌਗ ਡਾਇਲੋਗ ਕੋਈ ਵੀ ਬੋਲਣਾ ਹੋਵੇ ਤਾਂ ਕਿਹੜਾ ਡਾਇਲੋਗ ਬੋਲੇਗੀ ਪੀਹੂ?
निकालो इन्हें लॉकअप से बाहर।
ਅੱਛਾ, ਜਦੋਂ ਤੁਸੀਂ ਇਹ ਕਿਹਾ ਸੀ ਕਿ ਨਿਕਾਲੋ ਇਨ੍ਹੇਂ ਲੋਕਅਪ ਸੇ ਬਾਹਰ, ਹੈ ਨਾ, ਅਹ ਜਦੋਂ ਜਿਨ੍ਹਾਂ ਨੂੰ ਤੁਸੀਂ ਕਿਹਾ ਸੀ ਉਹ ਫਾਦਰ ਲੱਗਦੇ ਸੀ, ਹੈ ਨਾ, ਤੁਹਾਡੇ ਫਿਲਮ ਦੇ ਵਿੱਚ। ਜਦੋਂ ਮਤਲਬ ਅ- ਅਗਰ ਆਪਾਂ ਰਿਐਲਿਟੀ ਦੀ ਗੱਲ ਕਰਦੇ ਹਾਂ, ਜਦੋਂ ਤੁਸੀਂ ਕੁਝ ਵੀ ਆਪਣੇ ਪਾਪਾ ਨੂੰ ਕਹਿੰਦੇ ਹੋ ਕਿ ਇਹ ਕੰਮ ਨਹੀਂ ਕਰਨਾ, ਕਿਆ ਪਾਪਾ ਮੰਨਦੇ ਆ?
ਹੂੰ।
ਮੰਨਦੇ ਆ? ਕਿ ਕਿਹੜਾ ਕੋਈ ਜ਼ਿੰਦਗੀ ਦੇ ਵਿੱਚ ਅਜਿਹਾ ਕੰਮ ਹੋਵੇ ਜਿਹੜਾ ਪਾਪਾ ਨੇ ਤੁਹਾਡਾ ਨਾ ਮੰਨਿਆ ਹੋਵੇ?
ਨਹੀਂ।
ਕੋਈ ਵੀ ਨਹੀਂ?
ਨਾ।
ਮਤਲਬ ਪਾਪਾ ਇੰਨਾ ਜ਼ਿਆਦਾ ਪਿਆਰ ਕਰਦੇ ਤੁਹਾਨੂੰ? ਦੋਨਾਂ ਚੋਂ ਪਿਆਰ ਜ਼ਿਆਦਾ ਕੌਣ ਕਰਦੇ, ਮੰਮੀ ਜਾਂ ਪਾਪਾ?
ਹਾਂਜੀ। ਨਹੀਂ, ਦੋਨੋਂ ਹੀ ਕਰਦੇ ਨੇ।
ਦੋਨੋਂ ਹੀ ਕਰਦੇ ਆ। ਅੱਛਾ, ਘਰ ਦੇ ਵਿੱਚ ਕੌਣ ਕੌਣ ਹੈ ਹੋਰ?
ਮੇਰੇ ਦਾਦੀ ਦਾਦੂ, ਨਾਨੀ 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 ਨਾਨੂ।
ਹਮ
ਨਾਲੇ ਹਲੇ ਮੈਂ ਨਾਨੀ ਘਰ ਆਈ ਹਾਂ ਆਪਣੇ।
ਹਮ
ਮੇਰੇ ਮੇ- ਲੇਕਿਨ ਮੇਰੇ ਘਰ ਚ ਹੈਗੇ ਦਾਦੂ ਦਾਦੀ, ਮੈਂ, ਪਾਪਾ, ਮੰਮਾ, ਨਾਲ ਮੇਰਾ ਇੱਕ ਭਰਾ।
ਅੱਛਾ, ਕਿੱਥੇ ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਅ ਉਹ ਸੌਰੀ, ਜਲੰਧਰ।
ਜਲੰਧਰ ਦੇ ਵਿੱਚ। ਅੱਛਾ, ਜਲੰਧਰ ਤੋਂ ਇੱਥੇ ਆਏ ਹੋ ਸਪੈਸ਼ਲ ਫਿਲਮ ਵਾਸਤੇ?
ਨਹੀਂ ਨਹੀਂ, ਅਸੀਂ ਤਾਂ ਕੱਲ ਹੀ ਆ ਗਏ ਸੀ ਆਪਣੇ ਨਾਨੀ ਘਰ, ਬਸ ਆਈ ਹੈ ਸਾਡੇ ਕੋਸਮੋ ਮੋਲਨ ਏਦਾਂ ਹੀ ਹੈ।
ਹਾਂ ਹਾਂ ਹਾਂ। ਅੱਛਾ। ਓ ਅੱਛਾ, ਫਿਰ ਤਾਂ ਬਹੁਤ ਨੇੜੇ ਆ ਤੁਹਾਡਾ ਵਾਲਾ ਘਰ, ਹੈ ਨਾ?
ਬਹੁਤ ਜ਼ਿਆਦਾ ਨਹੀਂ।
ਫਿਰ ਤਾਂ ਯਾਰ ਮੈਨੂੰ ਵੀ ਆਪਣੇ ਘਰ ਲੈ ਜਾਓ ਅੱਜ, ਮੈਨੂੰ ਕੋਈ ਲੈ ਕੇ ਨਹੀਂ ਜਾ ਰਿਹਾ ਅੱਜ।
ਚਲੋ ਕੋਈ ਨਾ, ਬਾਕੀ ਸਭ ਦੇ ਘਰ ਦੂਰ ਦੂਰ ਹੈ ਨਾ, ਤੇਰੇ ਕਿੰਨੇ ਘ- ਦੂਰ ਹੈ?
ਹੈ? ਹਾਂ ਹਾਂ, ਚਲ ਤੁਸੀਂ ਵੀ ਦੱਸ ਦਿਓ, ਤੇਰੇ ਕਿੰਨੇ ਕੁ ਦੂਰ ਹੈ ਘਰ?
ਮੇਰਾ ਇੱਕ ਕਿਲੋ ਇੱਕ ਕਿਲੋਮੀਟਰ।
ਹੈ?
ਡੇਰਾ ਬਸੀ ਤਾਂ ਨਹੀਂ ਹੈ ਇੱਕ ਕਿਲੋ।
ਹਾਂ ਹਾਂ। ਅੱਛਾ, ਜੇ ਇਹ- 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 ਇਹਨੂੰ ਗੁੱਸਾ ਕਰਨਾ ਹੋਵੇ, ਕਿਵੇਂ ਕਰੋਗੇ ਤੁਸੀਂ?
ਮੈਂ ਕਰ ਦਿੰਦੀ ਹਾਂ, ਮੇਰੀ ਦੋਸਤ ਹੈਗੀ।
ਨਹੀਂ, ਕਿਵੇਂ ਕਰੋਗੇ ਫਿਰ?
ਨਹੀਂ, ਹਲੇ ਮੈਨੂੰ ਗੁੱਸਾ ਨਹੀਂ ਆਉਂਦਾ ਵੇ।
ਹਲੇ ਗੁੱਸਾ। ਅੱਛਾ, ਇਹਨੂੰ ਪਿਆਰ ਨਾਲ ਕੁਝ ਕਹਿ ਦਿਓ ਇਹਨੂੰ।
ਤੇ ਯਾਰ ਕੀ ਬੋਲੀਏ ਹੁਣ?
ਅੱਛਾ, ਇਹ ਸੋਚੋ ਤੁਹਾਨੂੰ ਮੈਂ ਕੋਈ ਡਾਇਲੋਗ ਦਿੱਤਾ ਹੈ ਬੋਲਣ ਵਾਸਤੇ ਤਾਂ ਤੁਸੀਂ ਬੋਲ ਹੀ ਸਕਦੇ ਹੋ, ਤੁਸੀਂ ਤਾਂ ਇੰਨੇ ਐਕਸਪਰਟ ਹੋ।
ਕੀ ਦੋ?
ਹਮ?
ਅਹ ਤੁਸੀਂ ਦੋ।
ਅੱਛਾ, ਕੁਝ ਵੀ ਬੋਲਦੇ ਨਾ।
ਮੇਰੀ ਪਿਆਰੀ ਭੈਣ ਓ।
ਓ ਮਾਈ ਗॉड। ਅੱਛਾ, ਤੁਸੀਂ ਰੀਲਾਂ ਬਣਾਉਂਦੇ ਹੋ, ਅਹ, ਕਿਸ ਟਾਈਪ ਦੀਆਂ ਰੀਲਾਂ ਬਣਾਉਂਦੇ ਹੋ?
ਮੈਂ ਕੰਟੈਂਟ ਬਣਾਉਂਦੀ ਹਾਂ ਹਾਸੇ ਵਾਲੇ।
सर ने भी बोला था पंजाबी ना बना, हिंदी बनाया कर।
ਹੂੰ
ਯਾਰ, ਚੁੱਪ ਕਰ ਜਾ ਹੁਣ। ਮੈਂ- ਮੇਰੀ ਪੰਜਾਬੀ ਲੈਂਗੁਏਜ ਹੈ ਤੇ ਮੈਂ ਪੰਜਾਬੀ ਬੋਲੂੰਗੀ, ਬਟ ਕੋਈ ਨਾ, ਹਿੰਦੀ ਵੀ ਸਭ ਬੋਲ ਲੈਂਦੀ ਹਾਂ ਮੈਂ ਥੋੜੀ ਥੋੜੀ।
ਹੂੰ ਆਏ ਨਾ ਕਹੋ ਪੰਜਾਬੀ ਜ਼ਿਆਦਾ ਬੋਲਿਆ ਕਰਨਾ।
ਉਹ ਨਾਲੇ ਅਕੈਡਮੀ ਅਕੈਡਮੀ ਚ ਕਿਹਾ ਸੀ ਕਿਉਂਕਿ ਅਸੀਂ ਐਕਟਿੰਗ ਕਰਦੇ ਸੀ ਨਾ ਹਿੰਦੀ ਚ, ਤੇ ਇਸ ਲਈ ਹਿੰਦੀ ਦੀ ਸੀ।
ਹੂੰ ਹੂੰ ਅੱਛਾ, ਪੰਜਾਬੀ ਬੋਲਣਾ ਜ਼ਿਆਦਾ ਵਧੀਆ ਲੱਗਦਾ ਹਿੰਦੀ?
ਪੰਜਾਬੀ।
ਪੰਜਾਬੀ।
ਪੰਜਾਬੀ ਹੈ ਨਾ, ਕਿਉਂਕਿ ਪੰਜਾਬੀ ਨੇ ਤੁਹਾਨੂੰ ਜ਼ਿਆਦਾ ਕੰਮ ਦਿੱਤਾ ਹੈ ਨਾ, ਤਾਂ ਆਬਵੀਅਸਲੀ ਤੁਸੀਂ ਇਹੀ ਕਹੋਗੇ ਕਿ ਪੰਜਾਬੀ।
ਪੰਜਾਬੀ ਮੂਵੀਜ਼।
ਹਾਂ, ਪੰਜਾਬੀ ਮੂਵੀ।
ਪੰਜਾਬੀ ਮੂਵੀਜ਼ ਸੀ ਕੰਮ ਕਰ।
ਪੰਜਾਬੀ ਮੂਵੀਜ਼ 'ਚ ਕੰਮ ਕਰਨਾ।
ਯੈਸ।
ਅੱਛਾ ਅੱਛਾ ਕਿਵੇਂ ਦਾ ਲੱਗਿਆ ਤੁ- ਤੁਹਾਨੂੰ ਦੇਵ ਖਰੋੜ ਤੇ ਉਹ ਮੈਮ ਨਾਲ ਕੰਮ ਕਰਕੇ?
ਮੈਨੂੰ ਮੈਨੂੰ ਬਹੁਤ ਵਧੀਆ ਲੱਗਿਆ।
ਅੱਛਾ, ਕਿੰਨੀਆਂ ਕੁ ਸ਼ਰਾਰਤਾਂ ਕਰਕੇ ਤੰਗ ਕੀਤਾ ਤੁਸੀਂ ਉਹਨਾਂ ਨੂੰ?
ਬਹੁਤ।
ਬਹੁਤ ਜ਼ਿਆਦਾ। ਕੀ ਅੱਗੋਂ ਕੀ ਕਹਿੰਦੇ ਹੁੰਦੇ ਸੀ ਉਹ ਜਦੋਂ ਤੁਸੀਂ ਸ਼ਰਾਰਤਾਂ ਕਰਦੇ?
ਉਹ ਤਾਂ ਸਾਨੂੰ ਕੁਝ ਬੋਲਦੇ ਹੀ ਨਹੀਂ ਸੀਗੇ, ਉਹ ਇੰਨੇ ਅੱਛੇ ਸੀਗੇ।
जब एक्टिंग मतलब शूट करना होता था तब वो हमें डांट रहे थे, पर अदरवाइज नहीं डांटते।
ਅਦਰਵਾਈਜ਼ ਨਹੀਂ। ਅੱਛਾ, ਜਿਹੜੀ ਸਕੂਲ ਦੀ ਸ਼ੂਟਿੰਗ ਹੈ, ਤੁਸੀਂ ਉਸੇ ਸਕੂਲ ਦੇ ਵਿੱਚ ਪੜ੍ਹਦੇ ਹੋ?
ਨਹੀਂ।
ਨਹੀਂ, ਤੁਸੀਂ ਨਹੀਂ ਪੜ੍ਹਦੇ। ਯਾਰ, ਕਿ- ਕਿੰਨਾ ਕੁ ਵਧੀਆ ਲੱਗਿਆ ਤੁਹਾਨੂੰ ਉਹ ਸਕੂਲ, ਕਿਉਂਕਿ ਤੁਸੀਂ ਉਸ ਸਕੂਲ ਦੇ ਵਿੱਚ ਗਏ ਸੀ?
ਕਿਉਂਕਿ ਉਹ ਸਕੂਲ ਵੱਡਾ ਸੀ, ਨਾਲੇ ਅਸੀਂ ਉਹ 'ਚ ਗਰਾਊਂਡ ਵੀ ਸੀ, ਪਲੇਗਰਾਊਂਡ ਵੀ ਸੀ।
ਹਾਂ।
ਪਲੇਗਰਾਊਂਡ 'ਚ ਅ- ਸਾਡਾ ਸਾਡਾ ਸਾਡੇ ਦੋਸਤ ਕਹਿੰਦੇ ਵੀ ਸੀ, ਓਏ ਆ ਪਲੇਗਰਾਊਂਡ 'ਚ ਅ, ਉਹ ਭੂਤ ਹੈਗਾ ਭੂਤ। ਮੈਂ ਕਿਹਾ ਭੂਤ ਭੂਤ ਕੁਛ ਨਹੀਂ ਹੁੰਦਾ, ਹਨੂੰਮਾਨ ਚਾਲੀਸਾ ਬੋਲੋ, ਐਵੇਂ ਨਿਕਲ ਜਾਣਾ ਭੂਤ ਨੇ।
ਅੱਛਾ, ਤੁਹਾਨੂੰ ਹਨੂਮਾਨ ਚਾਲੀਸਾ ਆਉਂਦਾ?
ਨਹੀਂ।
ਭਾਈ, ਫਿਰ ਦੂਜਿਆਂ ਨੂੰ ਤੁਸੀਂ ਕਿਵੇਂ ਸਲਾਹ ਦੇਤੀ ਹਨੂਮਾਨ ਚਾਲੀਸਾ ਬੋਲਣ ਦੀ?
ਹਾਲੇ ਮੈਂ ਸਿੱਖਣੀ ਹੈ।
ਅੱਛ- ਅੱਛਾ, ਤੁਹਾਨੂੰ ਪਾਠ ਆਉਂਦਾ?
ਪਾਠ।
ਤੇਰੇ ਕੋ ਅੱਛਾ ਅੱਛਾ, ਸੁਣਾਓ।
ਜੈ ਹਨੂਮਾਨ ਗਿਆਨ ਗੁਣ ਸਾਗਰ, ਜੈ ਕਪੀਸ ਤਿਹੁ ਲੋਕ ਉਜਾਗਰ, ਰਾਮਦੂਤ ਅਤੁਲਿਤ ਬਲਧਾਮਾ, ਅੰਜਨੀ ਪੁੱਤਰ ਪਵਨ ਸੁਤ ਨਾਮਾ, ਮਹਾਵੀਰ ਵੀ ਬਜਰੰਗੀ, ਕੁਮਤੀ ਕੇ ਵਾਰ ਸੁਮਤੀ ਕੇ ਸੰਗੀ। ਬਸ।
ਕਿਆ ਬਾਤ ਹੈ, ਕਿਆ ਬਾਤ ਹੈ। ਅ, ਸਕੂਲ ਵਿੱਚ ਪੜ੍ਹਾਈ ਦੇ ਨਾਲ ਨਾਲ ਮਤਲਬ ਇਹ ਵੀ ਚੀਜ਼ਾਂ ਸਿੱਖਣੀਆਂ ਬਹੁਤ ਜ਼ਿਆਦਾ ਅ, ਜ਼ਰੂਰੀ ਹੁੰਦੀਆਂ ਨੇ। ਸੋ ਬਹੁਤ ਹੀ ਵਧੀਆ ਇਸ ਅ, ਬੱਚੇ ਨੇ ਕੀਤਾ ਹੈ। ਸੋ ਹੁਣ ਤੁਹਾਡੇ ਤੋਂ ਉਹ ਜਿਹੜਾ ਅ, ਆਪਾਂ ਗਾਣਾ ਹੈ ਨਾ DSP dev ਦੋ ਦਾ, ਉਹ ਜ਼ਰੂਰ ਸੁਣਨਾ ਚਾਹਾਂਗੇ, ਕਿਉਂਕਿ ਉਸ ਗਾਣੇ ਨੇ ਪੂਰੀ ਮੈਨੂੰ ਲੱਗਦਾ ਫਿਲਮ ਨੂੰ ਬੰਨ ਕੇ ਰੱਖਿਆ ਵਾ ਸੀ, ਹੈ ਨਾ? ਸੋ ਕੌਣ ਗਾਏਗਾ ਉਹ ਗਾਣਾ?
लगाओ, मैं
ਹਾਂ ਹਾਂ, ਬਤਾਓ ਬਤਾਓ।
वो स्कूल ही ऐसा था और इतना बड़ा था, वहाँ पे एडवेंचर भी था।
ਓਕੇ, ਅੱਛਾ ਅੱਛਾ, ਉਹ ਗਾਣਾ ਫਿਰ ਆਪ ਅ, ਉਹ,
ਆ ਗਿਆ, ਆ ਗਿਆ, ਆ ਗਿਆ, ਆ ਗਿਆ, ਡੀਐਸਪੀ ਦੇ ਵੇਖ ਆ ਗਿਆ, ਆ ਗਿਆ, ਆ ਗਿਆ, ਡੀਐਸਪੀ ਦੇ ਵੇਖ ਆ ਗਿਆ।
ਸੋ ਹੁਣ ਤੁਸੀਂ ਆਡੀਅੰਸ ਨੂੰ ਕਿਵੇਂ ਕਹੋਗੇ ਕਿ ਤੁਹਾਡੀ ਫਿਲਮ ਦੇਖਣੀ ਹੈ DSP dev ਦੋ?
ਤੁਸੀਂ ਜ਼ਰੂਰ ਦੇਖਣਾ, ਮੂਵੀ ਨਾ ਬਹੁਤ ਵਧੀਆ ਹੈ, ਤੁਸੀਂ ਸਿਨੇਮੇ 'ਚ ਜ਼ਰੂਰ ਆਣਾ, ਠੀਕ ਹੈ ਨਾ?
ਕੀ
ਤੇ ਮੇਰੀ ਫਰੈਂਡ ਪ੍ਰੀਸ਼ਾ ਤੇ ਹਿਨਾਇਆ ਦਾ ਕੈਰੈਕਟਰ ਬਹੁਤ ਅੱਛਾ ਹੈ। ਮੂਵੀ ਨੂੰ ਲਾਈਕ ਕਰਨਾ, ਸਭ ਤੋਂ ਜ਼ਿਆਦਾ ਪਿਆਰ ਦੇਣਾ।
ਬਾਤ ਹੈ, ਕੀ ਬਾਤ ਹੈ। ਸੋ ਤੁਸੀਂ ਵੀ ਕੁਝ ਕਹਿਣਾ ਚਾਹੋਗੇ?
ਸਮਾਈਲ ਕਰਨੀ ਹੈ, ਤੁਸੀਂ ਕੁਝ ਕਹਿਣਾ?
ਹਾਂ, ਤੁਸੀਂ ਸਾਰੇ ਪੀਵੀਆਰ ਚ ਆ ਕੇ DSP dev two ਜ਼ਰੂਰ ਦੇਖ ਕੇ ਆਣਾ। ਬਹੁਤ ਅੱਛੀ ਮੂਵੀ ਆਏਗੀ, ਬਹੁਤ ਪਿਆਰੀ ਹੈ। ਤੁਸੀਂ ਸਭ ਉਸ ਮੂਵੀ ਨੇ ਲਾਈਕ ਕਰਨਾ ਜ਼ਰੂਰ।
ਸੋ ਅ, ਤੁਸੀਂ ਮੰਨਦੇ ਹੋ ਕਿ ਜੇ ਬੱਚਿਆਂ ਨੂੰ ਫਿਲਮ ਪਸੰਦ ਆਈ ਹੈ ਤਾਂ ਕਿਉਂ ਨਾ ਜਿਹੜੀ ਸਾਡੀ ਹੋਰ ਆਡੀਅੰਸ ਹੈ, ਜਿਹੜੀ ਸਿਨੇਮਾ ਦੇ ਵਿੱਚ ਨਹੀਂ ਪਹੁੰਚੀ ਆਪਣੇ ਬੱਚਿਆਂ ਨੂੰ ਲੈ ਕੇ, ਉਹ ਇੱਕ ਵਾਰ ਜ਼ਰੂਰ ਪਹੁੰਚੋ ਆਪਣੇ ਬੱਚਿਆਂ ਨੂੰ ਲੈ ਕੇ, ਕਿਉਂਕਿ ਨੰਨੇ ਮੁੰਨੇ ਬੱਚਿਆਂ ਨੇ ਵੀ ਇਸ ਫਿਲਮ ਦੇ ਵਿੱਚ ਕੰਮ ਕੀਤਾ ਔਰ ਬਹੁਤ ਕੁਝ ਮੈਨੂੰ ਲੱਗਦਾ ਹੈ ਇਸ ਫਿਲਮ ਦੇ ਵਿੱਚ ਤੁਹਾਨੂੰ ਅ, ਸਿੱਖਣ ਨੂੰ ਮਿਲੇਗਾ, ਬੱਚਿਆਂ ਦਾ ਕਿਵੇਂ ਰਹਿਣਾ ਸਹਿਣਾ, ਬੱਚਿਆਂ ਦਾ ਕਿਵੇਂ ਟੀਚਰ ਦੇ ਨਾਲ ਡੀਲ ਕਰਨਾ, ਸਾਰਾ ਜੋ ਕੁਝ ਵੀ ਹੈ ਉਸ ਫਿਲਮ ਦੇ ਵਿੱਚ ਬਾਖੂਬੀ ਅ, ਵਧੀਆ ਤਰੀਕੇ ਨਾਲ ਦਿਖਾਇਆ ਗਿਆ ਔਰ ਕਿੰਨੀ ਕੁ ਮੌਜ ਮਸਤੀ ਅ, ਇਸ ਫਿਲਮ ਦੇ ਵਿੱਚ ਬੱਚੇ ਕਰਦੇ ਨੇ, ਉਹ ਵੀ ਦਿਖਾਇਆ ਗਿਆ। ਇੱਕ ਵਾਰ ਤੁਸੀਂ ਜ਼ਰੂਰ ਫਿਲਮ ਦੇਖ ਕੇ ਆਓ, ਡੀਐਸਪੀ ਦੇਵ।
Two.